ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਉਣੇ ਆ ਬਾਈ। ਉਹਨਾਂ ਵਿੱਚ ਇੱਕ ਨਾ ਜਰਸੀ ਆ ਗਈ, ਟੌਪ ਬਰੀਡ ਦਾ ਨਗੀਨਾ। ਤੇ ਬਾਈ ਕਿਹੜਾ ਸੂਆ ਸੂੰਦੀ ਆ ਬੂਟੇ?
ਬਾਈ ਦੂਜਾ ਸੂਆ ਸੂੰਦੀ ਆ ਵਹਿੜ ਇਹ।
ਦੂਜਾ ਸੂਆ ਸੂੰਦੀ ਆ। ਕਿੰਨੇ ਦਿਨਾਂ ਦੀ ਕੱਚੀ ਆ?
ਦਿਨ ਤਾਂ ਬਾਈ 19 ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ।
19 ਤਰੀਕ ਨੂੰ ਬਾਈ ਦੱਸਣ ਮੁਤਾਬਕ ਕਹਿੰਦਾ ਦਿਨ ਪੂਰੇ ਆ ਬਾਈ।
ਹਾਂ।
ਕੁਆਲਿਟੀ ਦਿਖਾਉਣੇ ਆ ਤੁਹਾਨੂੰ, ਇੱਕ ਨੰਬਰ ਕੁਆਲਿਟੀ ਆ, ਜਰਸੀ ਦਾ ਨਗੀਨਾ ਮੰਨ ਲਓ ਕਿ ਨਹੀਂ ਬਾਈ?
ਬਾਈ ਆਪਾਂ ਤਾਰੀਫ ਨਹੀਂ ਕਰਦੇ, ਅਗਲਾ ਆਪ ਹੀ ਦੱਸਦੀ ਆ।
ਸਹੀ ਗੱਲ ਆ ਬਾਈ,
ਠੀਕ ਆ ਨਾ, ਆਪਾਂ ਅਗਲਾ ਕਹਿੰਦਾ ਪਤਾ ਯਾਰ ਗਾਂ ਦੀ ਤਾਰੀਫ ਕਰੀ ਜਾਂਦਾ, ਗਾਂ ਆਪ ਹੀ ਦੱਸਦੀ ਵੀ ਮੈਂ ਹੈਗੀ ਆ।
ਕਿਆ ਬਾਤ ਆ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਲੇਵਾ ਦੋਵਾਂ ਪਾਸੇ ਨੂੰ ਆ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ ਆ।
ਹਾਂ।
ਬੂਟੇ ਦਈ ਗੇੜਾ ਜਿਹਾ ਇਹਨੂੰ ਬਾਈ, ਤੋਰੀ ਮਾੜਾ ਜਿਹਾ।
ਹਾਂ, ਲੈ ਲੈ ਬਾਈ।
ਤੇ ਬੂਟੇ ਅੱਜ ਦਾ ਬਾਈ ਮੁੱਲ ਕੀ ਆ ਕੱਚੀ ਦਾ?
ਅੱਜ ਦਾ ਮੁੱਲ ਬਾਈ 70,000 ਕੀਤਾ, ਜਿੱਦੇ ਆਪਣਾ ਜਮਾ ਤਿਆਰ ਹੋ ਗਈ ਉਹਦੇ ਉਸ ਹਿਸਾਬ ਨਾਲ ਕਰਾਂਗੇ ਬਾਈ।
ਠੀਕ ਹੈ ਬਾਈ।
ਹਾਂ।
ਤੇ ਪਿੰਡ ਹੈਗਾ ਵੀਰ ਦਾ ਢਿੱਲਵਾਂ, ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲਿਓ।
98032 84449 ਬਾਈ।
ਠੀਕ ਹੈ ਬਾਈ, ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦਾ ਬਾਈ ਕਿ ਮਹਾਰਾਜ ਸੁੱਖ ਚਾਹੀਦਾ, ਮੈਂ ਕਿਹਾ ਆਪਣੀ ਮਾਤਾ 23 24 ਕਿਲੋ ਦੁੱਧ ਦਊ ਬੈੜੇਗੀ। ਪਹਿਲੇ ਸੂਏ ਬਾਈ 20 ਕਿਲੋ ਬੰਦੇ ਨੇ ਕਹਿੰਦਾ ਬਾਈ ਕੱਢਿਆ ਹੋਇਆ ਦੁੱਧ ਮੇਰਾ।
ਠੀਕ ਹੈ ਬਾਈ। ਬਾਕੀ ਥਣਾਂ ਦਾ ਸਾਈਜ਼ ਇੱਕ ਨੰਬਰ, ਇੱਕੋ ਜਿਹੇ ਚਾਰੇ ਥਣ। ਇੱਕ ਦੂਜੇ ਨੰਬਰ ਤੇ ਵੱਛੀ ਆ ਗਈ, ਕਿੰਨੀ ਉਮਰ ਦੀ?
ਬਾਈ ਇਹ ਖੀਰੀ ਵੱਛੀ ਆ ਬਸ 16 15 16 ਮਹੀਨੇ ਦੀ ਵੱਛੀ ਆ ਇਹ ਸਾਰੀ।
ਥਣ ਚਾਰ ਮਿਲਣਗੇ ਬਾਈ, ਕੋਈ ਫੋਟ ਸਾਂਗ ਨਹੀਂ।
ਹਾਂ
ਤੇ ਮੁੱਲ ਇਹਦਾ ਬਾਈ ਨੇ ਜਮਾਂ ਦੇਣ ਲੈਣ ਜਿਹੜਾ ਰੱਖਿਆ 25,000 ਰੁਪਿਆ, ਟੀਕਾ ਲੈਣ ਦੇ ਬਿਲਕੁਲ ਕਾਬਲ ਆ ਕਿ ਨਹੀਂ ਬਾਈ?
ਹਾਂ, ਕਾਬਲ ਆ ਬਾਈ, ਪਲੀ ਹੋਈ ਆ ਬੱਸੀ ਬਾਈ, ਕੋਈ ਆਇਆ ਨਹੀਂ ਕੋਈ ਮਾੜੀ ਮੋਟੀ ਆ।
ਸਹੀ ਗੱਲ ਆ ਜੀ। ਕਿਸੇ ਵੀ ਵੀਰ ਨੂੰ ਦੋਵਾਂ ਨਗਾਂ 'ਚ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ।
ਹਾਂ।
ਸ਼ਾਰਟ ਨੂੰ ਵੇਖਣ ਲਈ ਧੰਨਵਾਦ।